ਜਗਜੀਤ ਸਿੰਘ ਡੱਲੇਵਾਲ ਬਾਰਡਰ ਦੇ ਉੱਤੇ ਬੈਠੇ ਨੇ ਅਤੇ ਉਹਨਾਂ ਨੇ ਕਿਹਾ ਕਿ ਅਸੀਂ ਸਰਕਾਰ ਦੀਆਂ ਅੱਖਾਂ ਖੋਲ੍ਹਣੀਆਂ ਚਾਹੁੰਦੇ ਹਾਂ ਕਿ ਸਰਕਾਰ ਹਮੇਸ਼ਾ ਕਹਿੰਦੀ ਹੈ ਕਿ ਇੱਥੇ ਪੰਜਾਬ ਦੇ ਹੀ ਕਿਸਾਨ ਬੈਠੇ ਨੇ, ਦੂਸਰੀਆਂ ਸਟੇਟਾਂ ਦੇ ਕਿਸਾਨ ਤਾਂ ਸਾਤੋਂ ਖੁਸ਼ ਨੇ, ਪਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਇੱਥੇ ਹਰ ਇੱਕ ਸਟੇਟ, ਯੂਪੀ ਤੋਂ ਲੈ ਕੇ ਬਿਹਾਰ ਤੱਕ ਹਰ ਇੱਕ ਸਟੇਟ ਦਾ ਬੰਦਾ ਇੱਥੇ ਬੈਠਾ ਹੈ ਅਤੇ ਸਰਕਾਰ ਦੀਆਂ ਨੀਤੀਆਂ ਤੋਂ ਨਾ ਖੁਸ਼ ਹੈ ਅਤੇ ਸਵਾਮੀਨਾਥਨ ਰਿਪੋਰਟ ਲਾਗੂ ਕਰਾਉਣੀ ਚਾਹੁੰਦਾ ਅਤੇ ਹਰ ਇੱਕ ਬੰਦਾ, ਹਰ ਇੱਕ ਕਿਸਾਨ ਆਪਣੀ ਮਿਹਨਤ ਦਾ ਮੁੱਲ ਚਾਹੁੰਦਾ ਹੈ, ਪਰ ਜਿਹੜੀ ਇਹ ਸਰਕਾਰ ਹੈ ਇਹ ਸਾਡੀਆਂ ਗੱਲਾਂ ਵੱਲ ਧਿਆਨ ਨਹੀਂ ਦੇ ਰਹੀ। ਅਸੀਂ ਆਪਣਾ ਜਿਹੜਾ ਹੱਕ ਹੈ ਉਹ ਲੈ ਕੇ ਰਹਿਣਾ ਹੈ। ਉਹਨਾਂ ਨੇ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਆ ਵੀ ਇੱਕ ਗੱਲ ਹੈ ਜਿਹੜੀ ਭੁਲੇਖੇ ਕੱਢਦੀ ਹੈ, ਜਿਹੜਾ ਲਗਾਤਾਰ ਸਰਕਾਰ ਪ੍ਰਚਾਰ ਕਰ ਰਹੀ ਹੈ ਕਿ ਪੰਜਾਬੀਆਂ ਦਾ ਹੈ, ਇਹਦੇ ਵਿੱਚ ਤਾਂ ਹੋਰ ਦੇਸ਼ ਦੀਆਂ ਬਾਕੀ ਸਟੇਟਾਂ ਤੋਂ ਕੋਈ ਲੋਕ ਨਹੀਂ ਹੈਗੇ। ਆ ਜਿਹੜਾ ਬੈਨਰ ਹੈ, ਇਹ ਜਿਹੜਾ ਤੰਬੂ ਹੈ, ਇਹ ਯੂਪੀ ਤੋਂ ਹੈ। ਭਾਰਤੀ ਕਿਸਾਨ ਯੂਨੀਅਨ ਕਿਸਾਨ ਕ੍ਰਾਂਤੀ, ਇਸ ਯੂਨੀਅਨ ਦਾ ਇਹ। ਔਰ ਇੱਥੇ ਇਹ ਦੋ ਤੰਬੂ ਨੇ ਯੂਪੀ ਦੇ, ਇੱਕ ਇਹਨਾਂ ਦਾ ਤੰਬੂ ਯੂਪੀ ਵਾਲਿਆਂ ਦਾ ਬਿਲਕੁਲ ਅਗਲੇ ਪਾਸੇ ਹੈ। ਇਹ ਵੀਰ ਨੇ ਯੂਪੀ ਤੋਂ ਜਿਹੜੇ ਲਗਾਤਾਰ ਰੈਗੂਲਰ ਮੋਰਚੇ ਦੇ ਵਿੱਚ ਲਗਾਤਾਰ ਬੈਠੇ ਨੇ ਔਰ ਮੋਰਚੇ ਨੂੰ ਸੰਭਾਲ ਕੇ ਰੱਖਿਆ, ਮੋਰਚੇ ਦਾ ਸਹਿਯੋਗ ਕਰ ਰਹੇ ਨੇ। ਸੋ ਇਹ ਭੁਲੇਖੇ ਦੂਰ ਕਰਦੀਆਂ ਇਹ ਗੱਲਾਂ ਜਿਹੜੀਆਂ ਸਰਕਾਰਾਂ ਗਲਤ ਭਰਮ ਫੈਲਾਉਣ ਤੇ ਜ਼ੋਰ ਲੱਗੀਆਂ ਹੋਈਆਂ ਨੇ ਕਿ ਮੋਰਚਾ ਇਕੱਲੇ ਪੰਜਾਬੀਆਂ ਦਾ ਹੈ, ਇਹ ਤਾਂ ਖਾਲਿਸਤਾਨੀਆਂ ਦਾ ਹੈ। ਜਦੋਂ ਇਹੋ ਜਿਹੇ ਵੀਰ ਨਾਲ ਮੋਰਚੇ ਦੇ ਵਿੱਚ ਨਜ਼ਰ ਆਉਂਦੇ ਤਾਂ ਪਤਾ ਲੱਗਦਾ ਹੈ ਕਿ ਨਹੀਂ, ਇਹ ਸਰਕਾਰ ਭਰਮ ਫੈਲਾ ਰਹੀ ਹੈ। ਮੋਰਚਾ ਪੂਰੇ ਦੇਸ਼ ਦਾ ਹੈ, ਦੇਸ਼ ਦੇ ਕਿਸਾਨਾਂ ਦਾ ਹੈ। ਪਿਛਲੇ ਦਿਨਾਂ ਤੁਸੀਂ ਦੇਖਿਆ ਹੋਵੇਗਾ ਕਰਨਾਟਕਾ ਤੋਂ ਕੁਰਬੁਰ ਸ਼ਾਂਤਾ ਕੁਮਾਰ ਜੀ ਇੱਥੇ ਆਏ, ਪੀਅਰ ਪਾਂਡਿਅਨ ਜੀ ਆਏ ਇੱਥੇ ਤਾਮਿਲਨਾਡੂ ਤੋਂ। ਫਿਰ ਇਸੇ ਤਰੀਕੇ ਨਾਲ ਯੂਪੀ ਵਾਲੇ ਤਾਂ ਬੈਠੇ ਦੇਸ ਹੀ ਰਹੇ ਨੇ ਤੁਹਾਨੂੰ। ਇੱਧਰ ਆਪਣੇ ਸਾਥੀ ਅਰੁਣ ਕੁਮਾਰ ਜੀ ਲਗਾਤਾਰ ਇਸ ਮੋਰਚੇ ਨਾਲ ਜੁੜੇ ਹੋਏ ਨੇ ਬਿਹਾਰ ਤੋਂ, ਔਰ ਇਦੂ ਗਾਹਾਂ ਤੇਲੰਗਾਨਾ, ਆਂਧਰਾ ਪ੍ਰਦੇਸ਼, ਉੱਥੋਂ ਵੀ ਕਿਸਾਨਾਂ ਦੀ ਆਮਦ ਲਗਾਤਾਰ ਇੱਥੇ ਆਉਣ ਜਾਣ ਬਣਿਆ ਰਹਿੰਦਾ ਹੈ। ਸੋ ਇਸ ਕਰਕੇ ਇਹ ਮੋਰਚਾ ਇਸ ਵੇਲੇ ਪੂਰੇ ਦੇਸ਼ ਦਾ ਮੋਰਚਾ, ਪੂਰੇ ਦੇਸ਼ ਦੇ ਕਿਸਾਨਾਂ ਦਾ ਮੋਰਚਾ ਹੈ, ਕਿਸੇ ਇੱਕ ਜਮਾਤ ਦਾ ਨਹੀਂ ਹੈ। ਸੋ ਸਾਰੇ ਦੇਸ਼ ਨੂੰ ਮੇਰੀ ਅਪੀਲ ਹੈ, ਹਰ ਦੇਸ਼ ਦੇ ਹਰ ਨਾਗਰਿਕ, ਹਰ ਕਿਸਾਨ ਨੂੰ ਕਿ ਉਹ ਤਕੜੇ ਹੋ ਕੇ ਇਸ ਮੋਰਚੇ ਦਾ ਸਾਥ ਦਿਓ, ਇਹਦੇ ਵਿੱਚ ਸ਼ਮੂਲੀਅਤ ਕਰੋ, ਤਾਂ ਕਿ ਇਸ ਮੋਰਚੇ ਨੂੰ ਜਿੱਤਣਾ ਸਾਡੇ ਲਈ ਬਹੁਤ ਜ਼ਰੂਰੀ ਹੈ। ਇਹ ਸਾਡੇ ਲੋਕਾਂ ਦੀ ਲਾਈਫ ਲਾਈਨ ਹੈ, ਲੋਕਾਂ ਦਾ ਜੀਵਨ ਹੈ। ਇਹ ਤਾਂ ਹੀ ਹੋ ਸਕਣਾ ਬਚਣਾ ਹੈ ਜੇਕਰ ਅਸੀਂ ਸਾਰੇ ਜਾਣੇ ਤਕੜੇ ਹੋ ਕੇ ਇਸ ਮੋਰਚੇ ਨੂੰ ਸੰਭਾਲਣ ਦਾ ਯਤਨ ਕਰਾਂਗੇ।